ਸਾਡੇ ਨਾਲ ਕੁਝ ਮੁਟਿਆਰਾਂ ਨੇ ਜਿਹੜੀਆਂ ਅੱਜ ਕੈਂਡਲ ਮਾਰਚ ਦੇ ਵਿੱਚ ਬੋਲੀਆਂ ਪਾ ਕੇ ਮੋਦੀ ਨੂੰ ਲਾਹਨਤਾਂ ਪਾ ਰਹੀਆਂ ਸੀ। ਤੁਸੀਂ ਕੋਈ ਬੋਲੀ ਸੁਣਾਓ, ਮੈਂ ਚਾਹੁੰਦਾ ਕਿ ਜਿਹਦੇ ਨਾਲ ਜਿਹੜੀਆਂ ਤੁਸੀਂ ਅੱਗੇ ਪਾ ਰਹੇ ਸੀ ਜਦੋਂ ਅਸੀਂ ਆ ਰਹੇ ਸੀ, ਕੈਂਡਲ ਮਾਰਚ ਨਿਕਲ ਰਿਹਾ ਸੀ।
ਬੋਲੀਆਂ ਤਾਂ ਬਹੁਤ ਸਾਰੀਆਂ ਨੇ ਜਿਹੜੀਆਂ ਅਸੀਂ ਪਾ ਰਹੇ ਨੇ, ਉਹਨਾਂ ਦੇ ਵਿੱਚੋਂ ਕੁਝ ਕੁ ਤੁਹਾਡੇ ਰੂਬਰੂ ਕਰਦੇ ਆਂ। ਓਏ ਅਸੀਂ ਅੱਗ ਵਾਂਗੂ ਮੱਚਾਂਗੇ,
ਹਈ ਜਮਾਲੋ,
ਦਿੱਲੀਏ ਤੇਰੀ ਹਿੱਕ ਉੱਤੇ ਨੱਚਾਂਗੇ।
ਹਈ ਜਮਾਲੋ, ਘੜਾ ਵੱਜਦਾ, ਘੜੋਲੀ ਵੱਜਦੀ, ਓਏ
ਘੜਾ ਵੱਜਦਾ, ਘੜੋਲੀ ਵੱਜਦੀ,
ਕਿਤੇ ਨਾਅਰੇ ਵੀ ਵੱਜਦੇ,
ਸੁਣ ਮੁੰਡਿਆ, ਕਿਤੇ ਨਾਅਰੇ ਵੀ ਵੱਜਦੇ, ਸੁਣ ਮੁੰਡਿਆ। ਦਰਾਣੀ ਲੜਦੀ, ਜਠਾਣੀ ਲੜਦੀ, ਓ ਦਰਾਣੀ ਲੜਦੀ, ਜਠਾਣੀ ਲੜਦੀ, ਸੰਘਰਸ਼ ਵੀ ਲੜਦੇ, ਸੁਣ ਮੁੰਡਿਆ, ਸੰਘਰਸ਼ ਵੀ ਲੜਦੇ, ਸੁਣ ਮੁੰਡਿਆ। ਓਏ ਮੇਲੇ ਲੱਗਦੇ, ਕਰੇਲੇ ਲੱਗਦੇ, ਮੇਲੇ ਲੱਗਦੇ, ਕਰੇਲੇ ਲੱਗਦੇ, ਕਿਤੇ ਧਰਨੇ ਲੱਗਦੇ, ਸੁਣ ਮੁੰਡਿਆ, ਕਿਤੇ ਧਰਨੇ ਵੀ ਲੱਗਦੇ, ਸੁਣ ਮੁੰਡਿਆ। ਇਹ ਮੋਦੀ ਸਾਹਿਬ ਦੇ ਲਈ ਬੋਲੀਆਂ ਨੇ ਵੈਸੇ, ਏਦਾਂ ਹੋਣਾ ਚਾਹੀਦਾ। ਕਿਤੇ ਧਰਨੇ ਵੀ ਲੱਗਦੇ, ਸੁਣ ਮੋਦੀਆ, ਕਿਤੇ ਧਰਨੇ ਵੀ ਲੱਗਦੇ, ਸੁਣ ਮੋਦੀਆ। ਨੱਕੇ ਮੋੜਦੇ, ਮਹਾਨ ਮੋੜਦੇ, ਨੱਕੇ ਮੋੜਦੇ, ਮਹਾਨ ਮੋੜਦੇ, ਕਿਤੇ ਬਿੱਲ ਵੀ ਮੋੜਦੇ, ਸੁਣ ਮੋਦੀਆ, ਕਿਤੇ ਬਿੱਲ ਵੀ ਮੋੜਦੇ, ਸੁਣ ਮੋਦੀਆ।
ਕੰਘੇ ਵਿਕਦੇ, ਪਰਾਂਦੇ ਵਿਕਦੇ,
ਕੰਘੇ ਵਿਕਦੇ, ਪਰਾਂਦੇ ਵਿਕਦੇ,
ਕਿਤੇ ਰੇਲਾਂ ਵਿਕਦੀਆਂ,
ਸੁਣ ਮੋਦੀਆ, ਕਿਤੇ ਰੇਲਾਂ ਵਿਕਦੀਆਂ, ਸੁਣ ਮੋਦੀਆ,
ਕਿਤੇ ਬੈਂਕਾਂ ਵਿਕਦੀਆਂ, ਅੰਬ ਡਿੱਗਦੇ,
ਸੁਣ ਮੋਦੀਆ। ਅਮਰੂਦ ਡਿੱਗਦੇ,
ਅੰਬ ਡਿੱਗਦੇ,
ਅਮਰੂਦ ਡਿੱਗਦੇ,
GDP ਡਿੱਗਦੀ,
ਸੁਣ ਮੁੰਡਿਆ, GDP ਡਿੱਗਦੀ, ਸੁਣ ਮੁੰਡਿਆ।
ਢਿਮਕਾ ਜਿੱਤਿਆ,
ਫਲਾਣਾ ਜਿੱਤਿਆ, ਢਿਮਕਾ ਜਿੱਤਿਆ, ਫਲਾਣਾ ਜਿੱਤਿਆ, ਕਿਤੇ ਲੋਕ ਵੀ ਜਿੱਤਦੇ, ਸੁਣ ਮੋਦੀਆ, ਕਿਤੇ ਲੋਕ ਵੀ ਜਿੱਤਦੇ, ਸੁਣ ਮੋਦੀਆ। ਮਜ਼ਦੂਰ ਮਾਰਦੇ, ਕਿਸਾਨ ਮਾਰਦੇ, ਮਜ਼ਦੂਰ ਮਾਰਦੇ, ਕਿਸਾਨ ਮਾਰਦੇ, ਕਿਤੇ ਹਿਟਲਰ ਮਰਦਾ, ਸੁਣ ਮੋਦੀਆ, ਕਿਤੇ ਹਿਟਲਰ ਮਰਦਾ, ਸੁਣ ਮੋਦੀਆ, ਕਿਤੇ ਹਿਟਲਰ ਮਰਦਾ, ਸੁਣ ਮੋਦੀਆ।
ਲੁਟੇਰੇ ਭੱਜਦੇ, ਚੋਰ ਭੱਜਦੇ,
ਲੁਟੇਰੇ ਭੱਜਦੇ, ਚੋਰ ਭੱਜਦੇ, ਚੌਕੀਦਾਰ ਵੀ ਭੱਜਦਾ, ਸੁਣ ਮੋਦੀਆ, ਚੌਕੀਦਾਰ ਵੀ ਭੱਜਦਾ, ਸੁਣ ਮੋਦੀਆ।
ਲੱਗਦਾ ਹੁਣ ਮੋਦੀ ਸੌਂਦਾ ਹੋਏਗਾ, ਲੱਗਦਾ ਜਿਸ ਤਰੀਕੇ ਦੇ ਨਾਲ ਜੋਸ਼ ਭਰ ਰਹੇ ਨੇ ਪੰਜਾਬ ਦੇ ਨੌਜਵਾਨ।
ਦੇਖੋ ਜੀ, ਨੌਜਵਾਨਾਂ ਦੇ ਵਿੱਚ ਬਹੁਤ ਜ਼ਿਆਦਾ ਜੋਸ਼ ਹੈ। ਜਿਸ ਦਿਨ ਦਾ ਇੱਥੇ ਧਰਨੇ ਲੱਗ ਰਹੇ ਨੇ ਔਰ ਦਿੱਲੀ ਕੂਚ ਕੀਤਾ, ਮੈਂ ਕਲਾਕਾਰ ਵਰਗ ਦੇ ਲਈ ਅੱਜ ਇੱਥੇ ਕਲਾਕਾਰ ਵਰਗ ਵੀ ਮਾਰਚ ਦੇ ਵਿੱਚ ਸੀਗਾ ਸ਼ਾਮਲ।
ਮੈਂ ਉਹਨਾਂ ਦੀ ਬਹੁਤ ਸ਼ਲਾਘਾ ਕਰਦੀ ਹਾਂ, ਕਿਉਂਕਿ ਅਸੀਂ ਅਕਸਰ ਹੀ ਕਲਾਕਾਰਾਂ ਦੇ ਪੁੱਠੇ ਸਿੱਧੇ ਗੀਤਾਂ ਕਰਕੇ ਉਹਨਾਂ ਨੂੰ ਬਲੇਮ ਕਰਦੇ ਹਾਂ ਕਿ ਸਾਡੀ ਜਵਾਨੀ ਨਸ਼ਿਆਂ 'ਚ ਲਾਤੀ, ਸਾਡੀ ਜਵਾਨੀ ਦੇ ਹੱਥਾਂ 'ਚ ਹਥਿਆਰ ਫੜਾ ਦਿੱਤੇ। ਪਰ ਅੱਜ ਜੇ ਉਹ ਕਲਾਕਾਰ ਵਰਗ ਇਕਜੁੱਟ ਹੋਇਆ ਸੀ, ਸ਼ੰਭੂ ਬਾਰਡਰ ਦੀ ਗੱਲ ਕਰੀਏ ਜਾਂ ਅਸੀਂ ਨਾਭੇ ਦੀ ਗੱਲ ਕਰੀਏ, ਉੱਥੇ ਵੱਖ-ਵੱਖ ਕਲਾਕਾਰ ਜੇ ਗਏ ਤਾਂ ਉਹਨਾਂ ਨੇ ਯੂਥ ਦੇ ਨਾਲ ਸੰਪਰਕ ਕੀਤਾ, ਤਾਂ ਅੱਜ ਯੂਥ ਪੋਸੀਬਲ ਉਹ ਕਰ ਸਕੇ ਨਾਲ ਲਿਜਾਣ ਦੇ ਲਈ। ਦਿੱਲੀ ਤੱਕ ਪਹੁੰਚਣਾ ਸਾਡੇ ਬਜ਼ੁਰਗਾਂ ਦੇ ਲਈ ਬਹੁਤ ਹੀ ਮੁਸ਼ਕਲ ਸੀ। ਸਾਡੇ ਬਜ਼ੁਰਗ ਵੱਖ-ਵੱਖ ਬਿਮਾਰੀਆਂ ਦੇ ਨਾਲ ਪੀੜਤ ਨੇ, ਕਿਸੇ ਨੂੰ ਬਲੱਡ ਪ੍ਰੈਸ਼ਰ ਆ, ਕਿਸੇ ਨੂੰ ਹਾਰਟ ਦੀ ਪ੍ਰੋਬਲਮ ਆ, ਪਰ ਜਿਹੜੇ ਐਡੇ ਐਡੇ ਵੱਡੇ ਬੈਰੀਕੇਡ ਤੋੜੇ ਗਏ, ਪੱਥਰ ਤੋੜੇ ਗਏ, ਘੱਗਰ ਦਰਿਆ ਦੇ ਉੱਤੇ ਵੱਡੇ ਜਨਰੇਟਰ ਦੇ ਨਾਲ ਕੰਡਿਆਲੀ ਤਾਰ ਨੂੰ ਕਰੰਟ ਲਗਾਇਆ ਗਿਆ ਸੀ ਕਿ ਕਿਸਾਨ ਅੱਗੇ ਨਾ ਜਾ ਸਕਣ। ਉਹ ਕਰੰਟ ਕਿਸੇ ਮਾੜੇ ਬਜ਼ੁਰਗ ਦੀ ਉੱਥੇ ਮੌਤ ਵੀ ਬਣ ਸਕਦਾ ਸੀ, ਕਿਉਂਕਿ ਚਾਹੇ ਥੋੜਾ ਕਰੰਟ ਸੀ ਜਾਂ ਬਹੁਤਾ ਸੀ, ਪਰ ਸਾਡੇ ਨੌਜਵਾਨਾਂ ਨੇ ਉਹ ਘੱਗਰ ਦਰਿਆ ਦੇ ਵਿੱਚ ਚੁੱਕ ਚੁੱਕ ਕੇ ਜਨਰੇਟਰ ਮਾਰੇ, ਉਹ ਤਾਰਾਂ ਮਾਰੀਆਂ। ਸੋ ਜਿਹੜੀ ਪੰਜਾਬ ਦੀ ਜਵਾਨੀ ਆ, ਅਸੀਂ ਦੇਸ਼ ਦੀ ਜਵਾਨੀ ਹੀ ਕਹਾਂਗੇ, ਕਿਉਂਕਿ ਹੁਣ ਤਾਂ ਵੱਖ-ਵੱਖ ਸੂਬਿਆਂ ਤੋਂ ਵੀ ਆ ਕੇ ਨੌਜਵਾਨ ਨਾਲ ਜੁੜ ਗਏ ਨੇ ਔਰ ਨੌਜਵਾਨਾਂ ਦੇ ਵਿੱਚ ਜੋਸ਼ ਇੰਨਾ ਹੈ ਕਿ ਟਰਾਲੀਆਂ ਭਰ ਭਰ ਜਾ ਰਿਹਾ ਹੈ। ਜੇਕਰ ਮੇਨ ਬਾਰਡਰ ਜਾਂ ਮੇਨ ਰਸਤੇ ਬੰਦ ਕੀਤੇ ਨੇ ਤਾਂ ਉਹਨਾਂ ਨੇ ਸ਼ਾਰਟ ਰਸਤੇ ਜਿਹੜੇ ਨੇ ਉਹ ਲੱਭ ਲਏ ਨੇ। ਸੋ ਬਹੁਤ ਪੋਸੀਬਲ ਹੋ ਸਕਿਆ ਇਹ ਸੰਘਰਸ਼ ਨੌਜਵਾਨਾਂ ਦਾ ਕਰਕੇ। ਜਿੱਤ ਵੀ ਹਾਸਲ ਹੋਣੀ ਹੈ ਸਾਡੇ ਬਾਬਿਆਂ ਤੇ ਸਾਡੇ ਨੌਜਵਾਨਾਂ ਦਾ ਕਰਕੇ। ਸਾਡੀਆਂ ਮਾਈ ਭਾਗੋ ਵਰਗੀਆਂ ਜਿਹੜੀਆਂ ਮਾਤਾਵਾਂ ਨੇ, ਕੰਗਣਾ ਵਰਗੀ ਬੰਬੇ 'ਚ ਬੈਠ ਕੇ ਇੱਕ ਟਵੀਟ ਕਰ ਦਿੰਦੀ ਹੈ ਤੇ ਉਹਨਾਂ ਮਾਤਾਵਾਂ ਦੇ ਨਾਂ ਤੇ ਕਰਦੀ ਹੈ ਜਿਨ੍ਹਾਂ ਨੇ ਆਪਣੇ ਗਲਾਂ ਦੇ ਵਿੱਚ ਟੋਟਿਆਂ ਦੇ ਹਾਰ ਪਵਾ ਲਏ, ਜਿਨ੍ਹਾਂ ਨੇ ਹੱਥਾਂ 'ਚ ਤਲਵਾਰਾਂ ਫੜ ਕੇ ਜੰਗਾਂ ਲੜੀਆਂ। ਉਹੋ ਜਿਹੀਆਂ ਮਾਵਾਂ ਦੇ ਲਈ ਕਰਦੀ ਹੈ ਜਿਹੜੀਆਂ ਮਾਂ ਗੁਜਰੀ ਦੇ ਅੰਸ ਬੰਸ ਦੇ ਵਿੱਚੋਂ ਨੇ, ਠੰਡੇ ਬੁਰਜ ਦੇ ਵਿੱਚ ਬੈਠ ਕੇ ਉਹਨੇ ਲਾਲ ਹਿੱਕਾਂ ਦੇ ਨਾਲ ਲਾ ਛੱਡੇ ਸੀਗੇ। ਸੋ ਅੱਜ ਉਹਨਾਂ ਦੇ ਸ਼ਹੀਦੀ ਦਿਹਾੜੇ ਵੀ ਚੱਲ ਰਹੇ ਨੇ। ਅਸੀਂ ਤੇ ਉਸ ਬਾਜਾਂ ਵਾਲੇ ਵਾਲੀ ਵਾਰਸ ਦੀ ਕੌਮ ਆ ਜਿਹੜੇ ਘਬਰਾਏ ਨਹੀਂ। ਤਾਂ ਇਹ 100-100 ਰੁਪਏ ਤੇ ਵਿਕਣ ਵਾਲੀਆਂ ਵਰਗੇ ਇਹੋ ਜਿਹੇ ਉਹਨੇ ਟਵੀਟ ਕੀਤੇ। ਸੋ ਦੱਸ ਦੇਗੀ ਯੂਥ ਵੀ, ਜਵਾਨੀ ਵੀ, ਬਜ਼ੁਰਗ ਵੀ ਦੱਸ ਦੇਣਗੇ। ਸੋ ਕੌਮ ਦਾ ਜਜ਼ਬਾ ਵੀ ਦੱਸ ਦੇਗਾ ਕਿ ਅਸੀਂ ਕੌਣ ਹੁੰਨੇ ਆ ਤੇ ਫਤਿਹ ਕਰਕੇ ਸਭ ਵਾਪਸ ਆਉਣਗੇ।
ਬਿਲਕੁਲ, ਕੰਗਣਾ ਲਈ ਇਹ ਮੈਸੇਜ ਆ ਜਿਹੜੀ 100-100 ਕਹਿੰਦੀ ਸੀ, ਮਾਵਾਂ ਭੈਣਾਂ ਜਿਹੜੀਆਂ ਨੇ ਉਹ ਦਿੱਲੀ ਧਰਨਿਆਂ ਦੇ ਵਿੱਚ ਸ਼ਾਮਲ ਹੋ ਰਹੀਆਂ ਨੇ, ਉਹਨਾਂ ਨੂੰ ਕਹਿ ਰਹੇ ਸੀ ਕਿ 100-100 ਰੁਪਏ ਦੇ ਵਿੱਚ ਪਹੁੰਚਦੀਆਂ ਨੇ, ਪਰ ਇਹ ਜਿਹੜਾ ਜੋਸ਼ ਹੈ ਇਹ 100 ਰੁਪਏ ਵਾਲਾ ਨਹੀਂ ਹੈਗਾ। ਇਹ ਮਿਹਨਤ ਜਿਹੜੀ ਹੈ, ਇਹ ਲੇਡੀਜ਼ ਜਿਹੜੀਆਂ ਨੇ, ਲੜਕੀਆਂ ਜਿਹੜੀਆਂ ਨੇ, ਇਹ ਵੀ ਪੂਰਾ ਜੋਸ਼ ਭਰਦੀਆਂ ਇਸ ਮੋਰਚੇ ਦੇ ਵਿੱਚ ਦਿਖਾਈ ਦੇ ਰਹੀਆਂ ਨੇ। ਤੁਹਾਨੂੰ ਕੀ ਲੱਗਦਾ, ਕਿਉਂਕਿ ਪਹਿਲਾਂ ਅਸੀਂ ਪੜ੍ਹਿਆ ਹੁੰਦਾ ਸੀ, ਇਤਿਹਾਸ ਦੇ ਵਿੱਚ ਸੁਣਿਆ ਸੀਗਾ ਕਿ ਸਾਡੇ ਜਿਹੜੇ ਬਜ਼ੁਰਗ ਸੀਗੇ ਉਹ ਇਸ ਤਰੀਕੇ ਦੇ ਨਾਲ ਜੰਗਾਂ ਲੜਿਆ ਕਰਦੇ ਸੀ, ਹੁਣ ਦੇਖ ਵੀ ਲਿਆ।
ਦੇਖੋ, ਮੈਂ ਇੱਕ ਬਜ਼ੁਰਗ ਹੋਣਾਂ ਦੀ ਸੋਸ਼ਲ ਸਾਈਟ ਤੇ ਵੀਡੀਓ ਦੇਖੀ ਸੀ, ਉਹਦੇ 'ਚ ਉਹ ਕਹਿ ਰਹੇ ਸਨ ਕਿ ਜੇ ਮੈਂ ਅੱਜ ਇਸ ਬਾਰਡਰ ਤੋਂ ਮੁੜ ਜਾਂਦਾ ਆ ਤੇ ਆਉਣ ਵਾਲੀ ਪੀੜ੍ਹੀ ਕੀ ਕਹੇਗੀ ਕਿ ਸਾਡਾ ਬਾਪੂ ਸਾਨੂੰ ਕੀ ਦੇ ਕੇ ਗਿਆ। ਸਾਡੇ ਬਜ਼ੁਰਗ ਸਾਨੂੰ ਸਾਡੇ ਲਈ ਕੁਰਬਾਨੀ ਦੇਣ ਲਈ ਤਿਆਰ ਬੈਠੇ ਨੇ, ਕਿ ਸਾਡਾ ਕੋਈ ਫਰਜ਼ ਨਹੀਂ ਕਿ ਅਸੀਂ ਉਹਨਾਂ ਦੇ ਲਈ ਉਹਨਾਂ ਦੇ ਨਾਲ ਰਲੀਏ?
ਉਹ ਸਾਨੂੰ ਸਮਝਾ ਰਹੇ ਨੇ, ਸਾਡੇ ਲਈ ਉੱਥੇ ਕੁਰਬਾਨ ਹੋ ਰਹੇ ਨੇ ਤੇ ਅਸੀਂ ਇੱਥੇ ਆਰਾਮ ਨਾਲ ਬੈਠੇ ਹੋਏ ਆਪਣੇ ਮੋਬਾਈਲਾਂ ਤੇ ਲੱਗੇ ਰਹੀਏ ਇਕੱਲੀਆਂ। ਮੈਂ ਕਹਿੰਦੀ ਨਹੀਂ ਕਿ ਸੋਸ਼ਲ ਸਾਈਟਸ ਤੇ ਨਾ ਪਾਓ, ਸੋਸ਼ਲ ਸਾਈਟਸ ਦੀ ਬਹੁਤ ਤਾਕਤ ਹੈ, ਪਰ ਇਸ ਵਕਤ ਉੱਥੇ ਜਾ ਕੇ ਉਹਨਾਂ ਦੇ ਨਾਲ ਰਲਣਾ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਸਾਡੇ ਬਜ਼ੁਰਗ ਉੱਥੇ ਸਾਡੇ ਲਈ ਬੈਠੇ ਹੋਏ ਨੇ ਤੇ ਅਸੀਂ ਆਪਣੇ ਘਰਾਂ ਦੇ ਵਿੱਚ ਬੈਠੇ ਰਹੀਏ, ਠੰਡ 'ਚ ਰਜਾਈਆਂ ਲੈ ਕੇ ਘਰੇ ਹੀਟਰਾਂ ਵਾਲੇ ਕਮਰਿਆਂ 'ਚ ਵੜੀਏ ਰਹੀਏ, ਇਸੇ ਦੇ ਨਾਲ ਕੋਈ ਗੱਲ ਨਹੀਂ ਬਣਨੀ। ਔਰ ਇੱਕ ਚੀਜ਼ ਹੋਰ, ਜੇ ਅੱਜ ਕਲਾਕਾਰਾਂ ਨੇ ਇਹ ਆਵਾਜ਼ ਚੁੱਕੀ ਹੈ ਤਾਂ ਬਹੁਤ ਜ਼ਰੂਰੀ ਸੀ, ਕਿਉਂਕਿ ਕਲਾਕਾਰ ਸਮਾਜ ਦਾ ਉਹ ਤਬਕਾ ਹੁੰਦੇ ਨੇ ਜੋ ਲੋਕਾਂ ਦੇ ਉੱਪਰ ਸਿੱਧੇ ਤੌਰ ਤੇ ਅਸਰ ਪਾਉਂਦੇ ਨੇ। ਕੋਈ ਵੀ ਐਡਵਰਟਾਈਜ਼ਮੈਂਟ ਹੋਵੇ, ਉਸ ਦੇ ਲਈ ਇੱਕ ਕਲਾਕਾਰ ਨੂੰ ਚੁਣਿਆ ਜਾਂਦਾ ਹੈ। ਕਿਸੇ ਵੀ ਕੰਪਨੀ ਨੇ ਆਪਣਾ ਕੁਝ ਵੇਚਣਾ ਹੋਵੇ, ਉਸ ਦੇ ਲਈ ਕਲਾਕਾਰ ਨੂੰ ਚੁਣਿਆ ਜਾਂਦਾ ਹੈ। ਤੇ ਅੱਜ ਜਦੋਂ ਕਲਾਕਾਰ ਸਾਰੇ ਰਲ ਚੁੱਕੇ ਨੇ, ਆਵਾਜ਼ ਚੱਕ ਰਹੇ ਨੇ, ਯਕੀਨਨ ਇਹ ਜਿਹੜੀ ਆਵਾਜ਼ ਹੈ ਉਹ ਦਿੱਲੀ ਤੱਕ ਤਾਂ ਪਹੁੰਚ ਚੁੱਕੀ ਹੈ, ਇਹਨਾਂ ਬਿੱਲਾਂ ਨੂੰ ਰੱਦ ਕਰਾਉਣ 'ਚ ਵੀ ਸਫਲ ਹੋਈ।
ਦਿੱਲੀ ਤੱਕ ਪਹੁੰਚ ਹੀ ਨਹੀਂ ਚੁੱਕੀ, ਦਿੱਲੀ ਹਿੱਲ ਚੁੱਕੀ ਹੈ। ਅੱਜ ਫਤਿਹਗੜ੍ਹ ਸਾਹਿਬ ਦਿੱਲੀ ਦਾ ਮੋਰਚਾ ਦੇਖ ਕੇ ਚੇਤੇ ਆ ਰਿਹਾ ਸਾਨੂੰ, ਅਨੰਦਪੁਰ ਸਾਹਿਬ ਦਾ ਹੋਲਾ ਮਹੱਲਾ ਯਾਦ ਆ ਰਿਹਾ। ਮੈਂ ਤਾਂ ਕੱਲ ਗੱਲ ਕਰ ਰਹੀ ਸੀ, ਬਾਹਰ ਮੀਡੀਆ ਤੇ ਮੇਰੀ ਇੰਟਰਵਿਊ ਸੀ, ਮੈਂ ਤਾਂ ਕਹਿ ਰਹੀ ਸੀ ਮੈਨੂੰ ਤਾਂ ਗੁਰੂ ਸਾਹਿਬ ਦਾ 550 ਸਾਲਾ ਯਾਦ ਆ ਰਿਹਾ, ਜਿੱਦਾਂ ਉਹਨਾਂ ਨੇ ਉੱਥੇ ਜਾ ਕੇ ਦਿੱਲੀ ਦੇ ਚੌਂਕਾਂ ਦੇ ਵਿੱਚ ਲੰਗਰ ਲਗਾ ਦਿੱਤੇ ਖੁੱਲੇ ਦਿਲਾਂ ਦੇ ਨਾਲ। ਨੈਸ਼ਨਲ ਮੀਡੀਆ ਨੂੰ ਇੱਥੇ ਲੱਖ ਲਾਹਨਤਾਂ, ਇੱਥੇ ਜੋ ਸਾਡਾ ਲੋਕਲ ਮੀਡੀਆ ਪਹੁੰਚਿਆ, ਅਸੀਂ ਉਹਨਾਂ ਦੇ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਨੈਸ਼ਨਲ ਮੀਡੀਆ ਨੇ ਇੱਕ ਛੋਟੀ ਜੀ ਕਿਸੇ ਬਾਪੂ ਜੀ ਦੀ ਕਲਿੱਪ ਚੱਕੀ, ਇੰਟਰਵਿਊ ਕਰਨ ਗਏ, ਜਿਹੜੇ ਤਾਂ ਐਜੂਕੇਟਡ ਯੂਨੀਅਨ ਦੇ ਪ੍ਰਧਾਨ ਨੇ, ਵੈਸੇ ਤਾਂ ਬੋਲਦੇ ਨਹੀਂ, ਉਹਨਾਂ ਨੇ ਆਪਣੇ ਜਥੇਬੰਦੀਆਂ ਨੂੰ ਬਿਲਕੁਲ ਹੀ ਦਿਸ਼ਾ ਨਿਰਦੇਸ਼ ਦਿੱਤੇ ਹੋਏ ਨੇ ਕਿ ਨੈਸ਼ਨਲ ਮੀਡੀਆ ਦੇ ਅੱਗੇ ਨਹੀਂ ਆਉਣਾ, ਪਰ ਜੇ ਕੋਈ ਅਣਜਾਣ ਆ ਵੀ ਗਿਆ ਤਾਂ ਸਾਡੇ ਬਜ਼ੁਰਗਾਂ ਦੇ ਵਿੱਚ ਜਜ਼ਬਾ ਇੰਨਾ ਹੈ। ਉਸ ਬਜ਼ੁਰਗ ਨੇ ਕਿਹਾ ਕਿ ਅਸੀਂ ਪਹਿਲਾਂ ਇੰਦਰਾ ਠੋਕੀ ਸੀਗੀ ਤੇ ਹੁਣ ਅਸੀਂ ਮੋਦੀ ਦੀ ਹਿੱਕ ਵਿੱਚ ਠੋਕਾਂਗੇ। ਉਹਦੀ ਇੰਨੀ ਲਾਈਨ ਚੱਕ ਲਈ, ਪਰ ਉਹ ਇੱਕ ਭੋਲਾ ਭਾਲਾ ਬਜ਼ੁਰਗ, ਕਿਸੇ ਦਾ ਦਾਦਾ, ਕਿਸੇ ਦਾ ਬਾਪੂ, ਕਿਸੇ ਦਾ ਪੜਦਾਦਾ, ਜਿੰਨੇ ਹੱਥਾਂ ਦੇ ਨਾਲ ਕਿਸਾਨੀ ਕੀਤੀ ਹੋਏਗੀ, ਜਿੰਨੇ ਬਲਦਾਂ ਦੇ ਹੱਲ ਚਲਾਏ ਹੋਣਗੇ, ਜਿੰਨੇ ਰੰਬਿਆਂ ਦੇ ਨਾਲ ਜਿਹੜੀ ਗੋਡੀ ਕੀਤੀ ਹੋਏਗੀ, ਉਹ ਬਜ਼ੁਰਗ ਦੀ ਸ਼ਕਲ ਦੱਸਦੀ ਸੀ ਕਿ ਉਹ ਸਾਨੂੰ ਇੱਕ ਅੱਤਵਾਦੀ ਲੱਗਦਾ ਹੈ ਕਿ ਉਹ ਸਾਨੂੰ ਇੱਕ ਵੱਡਾ ਖਾਲਿਸਤਾਨੀ ਲੱਗਦਾ ਹੈ। ਨੈਸ਼ਨਲ ਮੀਡੀਆ ਨੇ ਉਹ ਬਾਈਟ ਇੰਨੀ ਕੁ ਜ਼ਿਆਦਾ ਚਲਾਈ, ਲੱਖ ਲਾਹਨਤ ਹੈ, ਪਰ ਸਮਝਣ ਵਾਲੇ ਜਿਹੜੇ ਨੇ ਉਹ ਸਮਝ ਗਏ ਨੇ ਕਿ ਬਾਪੂ ਦੇ ਉਸ ਪਿੱਛੇ ਜਜ਼ਬਾਤ ਕੀ ਸੀ। ਸੋ ਸਾਡੇ ਬਜ਼ੁਰਗਾਂ ਦੇ ਲਈ ਨਾਰੇ ਦੀ ਆਵਾਜ਼, ਸਾਡੇ ਬਜ਼ੁਰਗ ਜ਼ਿੰਦਾਬਾਦ, ਸਾਡੀ ਕਿਸਾਨੀ ਜ਼ਿੰਦਾਬਾਦ।
ਇਹ ਕਿਸੇ ਤੋਂ ਵੀ ਹੁਣ ਲੁਕਿਆ ਨਹੀਂ ਰਹਿ ਗਿਆ ਕਿ ਇਹ ਖਾਲਿਸਤਾਨੀ ਹੈ, ਕਿਉਂਕਿ ਜਿਸ ਤਰੀਕੇ ਦੀਆਂ ਤਸਵੀਰਾਂ, ਹੁਣੇ ਮੈਂ ਇੱਕ ਤਸਵੀਰ ਇੱਥੇ ਕੈਪਚਰ ਕੀਤੀ, ਉਹਦੇ ਵਿੱਚ ਇੱਕ ਪਾਸੇ ਹਿੰਦੂ, ਇੱਕ ਪਾਸੇ ਮੁਸਲਮਾਨ ਤੇ ਇੱਕ ਪਾਸੇ ਸਿੱਖ ਖੜੇ ਸੀ। ਇੱਥੇ ਕਿਤੇ ਵੀ ਖਾਲਿਸਤਾਨੀ ਨਹੀਂ ਹੋ ਰਿਹਾ।
ਜਦੋਂ ਵੀ ਸਾਡੇ ਦੇਸ਼ 'ਚ ਏਕਤਾ ਦੀ ਗੱਲ ਆਉਂਦੀ ਹੈ, ਇੱਥੇ ਸਭ ਤੋਂ ਪਹਿਲਾਂ ਕਿਸੇ ਤੋਂ ਨਹੀਂ ਲੁਕਿਆ ਹੋਇਆ ਕਿ ਰਾਜਨੀਤਿਕ ਪਾਰਟੀਆਂ ਉਸ ਨੂੰ ਧਰਮ 'ਚ ਵੰਡਦੀਆਂ ਨੇ, ਤਾਂ ਜੋ ਲੋਕਾਂ ਦੇ ਵਿੱਚ ਫੁੱਟ ਪਵਾਉਣ ਦਾ ਸਭ ਤੋਂ ਮੇਨ ਤਰੀਕਾ ਉਹਨਾਂ ਕੋਲ ਇਹੀ ਹੈ ਕਿ ਧਰਮ ਦੀ ਗੱਲ ਜੋੜ ਦਿਓ, ਸਿੱਧੇ ਨਹੀਂ ਤਾਂ ਅਸਿੱਧੇ ਤੌਰ ਤੇ ਜੋੜ ਦਿਓ। ਇੱਕ ਤੁਸੀਂ ਸੋਸ਼ਲ ਮੀਡੀਆ ਤੇ ਵੀਡੀਓ ਦੇਖੀ ਹੋਣੀ ਹੈ, ਉਹਦੇ 'ਚ ਉਹ ਬਿਹਾਰ ਦੇ ਨੇ, ਉਹ ਕਹਿੰਦੇ ਨੇ ਕਿ ਜੇ ਇਹ ਖਾਲਿਸਤਾਨੀ ਮੁੱਦੇ ਹਨ ਜਾਂ ਇਹ ਸਾਰਾ ਕੁਝ ਹੈ ਤਾਂ ਫਿਰ ਵਿੱਚ ਅਸੀਂ ਕੀ ਕਰ ਰਹੇ ਹਾਂ?
ਕੀ ਸਾਡੀ ਸਰਕਾਰ ਨੂੰ, ਸਾਡੇ ਨੈਸ਼ਨਲ ਮੀਡੀਆ ਨੂੰ ਕਿਸਾਨ ਤੇ ਧਰਮ ਦੇ ਵਿੱਚ ਫਰਕ ਹੀ ਨਹੀਂ ਪਤਾ ਲੱਗਦਾ? ਜਦੋਂ ਉਹ ਰੋਟੀ ਖਾਂਦੇ ਨੇ, ਉਹ ਵੀ ਤਾਂ ਰੋਟੀ ਖਾਂਦੇ ਹੀ ਹੋਣਗੇ ਨਾ, ਇੰਨਾ ਕਮਾਉਂਦੇ ਆ। ਕੀ ਕਹਿੰਦੇ ਨੇ? ਆਹਾ ਜੱਟਾਂ ਨੇ ਪਕਾਈ ਸੀ, ਆ ਹਿੰਦੂਆਂ ਨੇ, ਇਹ ਹਿੰਦੂਆਂ ਦੇ ਖੇਤਾਂ ਚੋਂ ਕਣਕ ਆਈ ਹੈ, ਇਹ ਮੁਸਲਮਾਨਾਂ ਦੇ ਖੇਤਾਂ ਚੋਂ ਕਣਕ ਆਈ ਹੈ। ਜਦੋਂ ਅਸੀਂ ਜਾਤ ਪਾਤ ਦੀਆਂ ਗੱਲਾਂ ਕਰਦੇ ਹਾਂ, ਜਦੋਂ ਕੋਈ ਬੰਦਾ ਹਸਪੀਟਲ ਐਡਮਿਟ ਹੁੰਦਾ ਹੈ, ਉਸ ਨੂੰ ਖੂਨ ਦੀ ਲੋੜ ਹੁੰਦੀ ਹੈ, ਉਦੋਂ ਦੇਖਿਆ ਜਾਂਦਾ ਹੈ ਕਿ ਉਸ ਨੂੰ ਨਿੱਕੀ ਜਾਤੀ ਦਾ ਖੂਨ ਚੜਾਇਆ ਜਾ ਰਿਹਾ ਕਿ ਵੱਡੀ ਜਾਤੀ ਦਾ ਖੂਨ ਚੜਾਇਆ ਜਾ ਰਿਹਾ ਹੈ। ਇਹੋ ਜਿਹੇ ਮਸਲਿਆਂ ਤੇ ਜਦੋਂ ਜਨਤਾ ਆਵਾਜ਼ ਚੁੱਕਦੀ ਹੈ, ਉਦੋਂ ਹੀ ਉਸ ਨੂੰ ਜਾਤ ਪਾਤ ਤੇ ਧਰਮ 'ਚ ਕਿਉਂ ਬਦਲ ਦਿੱਤਾ ਜਾਂਦਾ ਹੈ?
ਸਾਂਝੀਵਾਲਤਾ ਦਾ ਨਾਰਾ ਹਮੇਸ਼ਾ ਲੱਗਣਾ ਚਾਹੀਦਾ ਹੈ, ਕਿਉਂਕਿ ਸਾਂਝੀਵਾਲਤਾ ਦੇ ਨਾਲ ਹੀ ਜਿਹੜੀ ਕੋਈ ਜਿੱਤ ਪ੍ਰਾਪਤ ਹੋ ਸਕਦੀ ਹੈ। ਅਸੀਂ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਜਿਹੜੀ ਜਿੱਤ ਪ੍ਰਾਪਤ ਕਰ ਸਕਦੇ ਹਾਂ, ਚਾਹੇ ਉਹ ਮੁਸਲਮ ਹੈ, ਚਾਹੇ ਉਹ ਹਿੰਦੂ ਹੈ, ਚਾਹੇ ਉਹ ਕਿਸੇ ਵੀ ਜਾਤ ਦਾ ਹੈ। ਜਦੋਂ ਕਿਸੇ ਵੀ ਜਜ਼ਬੇ ਨੂੰ ਅਸੀਂ ਜਿਹੜਾ ਸਰ ਕਰਨਾ ਹੋਵੇ ਤਾਂ ਸਾਂਝੀਵਾਲਤਾ ਤੇ ਇਕਮੁੱਠ ਬਹੁਤ ਹੋਣਾ ਜ਼ਰੂਰੀ ਹੈ। ਤੇ ਇਹ ਜਜ਼ਬਾ ਜਿਹੜਾ ਹੈ, ਮੈਂ ਸਲੂਟ ਕਰਦੀ ਹਾਂ ਕਿ ਦਿੱਲੀ ਦੇ ਵਿੱਚ ਪੂਰੀ ਕੌਮ ਨੇ, ਪੂਰੀ ਕਮਿਊਨਿਟੀ ਨੇ ਦਿਖਾ ਦਿੱਤਾ ਹੈ, ਕਿਉਂਕਿ ਦਿੱਲੀ ਦੇ ਵਿੱਚ ਜਿੱਦਾਂ ਵੀ ਉਹ ਉੱਥੇ ਸਾਰੇ ਬੈਠੇ ਨੇ, ਇੰਨੀਆਂ ਮੁਸ਼ੱਕਤਾਂ ਤੋਂ ਬਾਅਦ ਉੱਥੇ ਪਹੁੰਚੇ ਨੇ। ਦੇਖੋ, ਕਿਸੇ ਨੂੰ ਝਰੀਟ ਤੱਕ ਨਹੀਂ ਆਈ, ਕਿਸੇ ਦਾ ਨੁਕਸਾਨ ਤੱਕ ਨਹੀਂ ਪਹੁੰਚਾਇਆ, ਚਾਹੇ ਕੋਈ ਪਬਲਿਕ ਪ੍ਰਾਪਰਟੀ ਹੋਵੇ, ਚਾਹੇ ਕੋਈ ਸਰਕਾਰੀ ਪ੍ਰਾਪਰਟੀ ਹੋਵੇ। ਇੰਨੇ ਰੋਸ ਪ੍ਰਦਰਸ਼ਨ ਕੀਤੇ ਨੇ ਸ਼ਾਂਤਮਈ ਢੰਗ ਦੇ ਨਾਲ। ਉਹਨਾਂ ਤੋਂ ਤਾਂ ਸਦਕੇ ਸਦਕੇ ਜਾਈਏ, ਉਹਨਾਂ ਤੋਂ ਵਾਰੇ ਵਾਰੇ ਜਾਈਏ। ਅਸੀਂ ਉਹਨਾਂ ਤੇ ਤੋਹਮਤਾਂ ਲਾ ਕੇ ਜਿੱਤ ਹਾਸਲ ਨਹੀਂ ਕਰ ਸਕਦੇ, ਜਿੱਤ ਉਹਨਾਂ ਦੀ ਹਾਸਲ ਹੋਣੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹ ਗਏ ਨੇ, ਬੈਠੇ ਨੇ, ਉਹਨਾਂ ਨੂੰ ਦੁਨੀਆ ਦੇਖ ਰਹੀ, ਦੇਸ਼ਾਂ ਵਿਦੇਸ਼ਾਂ ਤੋਂ ਉਹਨਾਂ ਦੇ ਲਈ ਖੁੱਲੇ ਲੰਗਰ। ਦੇਖੋ ਤੁਸੀਂ, ਟਰੈਕਟਰਾਂ ਦੇ ਵਿੱਚ ਡੀਜ਼ਲਾਂ ਦੇ ਲੰਗਰ ਲੱਗ ਗਏ ਨੇ, ਮੈਂ ਤਾਂ ਸਾਰਿਆਂ ਨੂੰ ਲੰਗਰ ਹੀ ਕਹਾਂਗੀ। ਉੱਥੇ ਡਾਕਟਰਾਂ ਦੇ ਦਵਾਈਆਂ ਦੇ ਲੰਗਰ ਲਗਾ ਦਿੱਤੇ ਨੇ, ਉੱਥੇ ਰਜਾਈਆਂ ਦੇ ਲੰਗਰ ਲੱਗ ਗਏ ਨੇ, ਉੱਥੇ ਪਾਣੀਆਂ ਦੇ ਲੰਗਰ, ਪੀਣ ਲਈ ਪਾਣੀ ਨਹੀਂ ਸੀ ਉਹਨਾਂ ਦੇ ਲੰਗਰ, ਉੱਥੇ ਤਾਂ ਉਹਨਾਂ ਨੇ ਟਾਇਲਟ ਤੱਕ ਇੰਸਟਾਲ ਕਰਵਾ ਦਿੱਤੀਆਂ ਨੇ। ਤੇ ਤੁਸੀਂ ਕਿਹਨਾਂ ਨੂੰ ਅੱਤਵਾਦੀ ਤੇ ਖਾਲਿਸਤਾਨੀ ਕਹਿ ਰਹੇ ਹੋ? ਇੱਕ ਕੈਮਰੇ ਅੱਗੇ ਕਹਿਣ ਦੇ ਨਾਲ ਕੋਈ ਖਾਲਿਸਤਾਨੀ ਜਾਂ ਅੱਤਵਾਦ ਨਹੀਂ ਬਣ ਸਕਦਾ। ਦੇਖੋ, ਖਾਲਿਸਤਾਨੀ ਕੋਈ ਪਰਿਓਂ ਨਹੀਂ ਆਏ, ਉਹ ਕੋਈ ਹਊਆ ਨਹੀਂ ਹੈ, ਉਹ ਸਾਡੇ ਹੀ ਬਣਾਏ ਹੋਏ ਨੇ ਸਰਕਾਰਾਂ ਦੇ। ਅੱਜ ਤੁਸੀਂ ਏਡੇ ਏਡੇ ਬੈਰੀਕੇਡ ਲਗਾ ਦਿੱਤੇ ਨੇ, ਉਹ ਪੱਥਰ ਸੁੱਟ ਸੁੱਟ ਕੇ, ਜਨਰੇਟਰ ਸੁੱਟ ਸੁੱਟ ਕੇ ਲੰਘੇ ਨੇ। ਤੇ ਖਾਲਿਸਤਾਨ ਇੱਥੋਂ ਉਪਜਦਾ ਏ, ਉਹ ਇੱਥੋਂ ਉੱਗਦਾ ਏ, ਤੁਹਾਡੇ ਸਰਕਾਰਾਂ ਦੇ ਬਣਾਏ ਹੋਏ ਨੇ। ਖਾਲਿਸਤਾਨੀ ਕੋਈ ਮਾੜੇ ਨਹੀਂ, ਉਹਨਾਂ ਤੋਂ ਡਰਨ ਦੀ, ਉਹਨਾਂ ਨੂੰ ਹਊਆ ਬਣਾਉਣ ਦੀ ਕੋਈ ਲੋੜ ਨਹੀਂ ਹੈ। ਸੋ ਐਂਡ ਤੇ ਫਿਰ ਇਹੀ ਕਹਾਂਗੇ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਯੂਨੀਅਨ ਜਿੰਦਾਬਾਦ।
ਕਿ ਤੁਸੀਂ ਕਿਹਾ ਨਾ ਉਹ ਸੌਂਦਾ ਨਹੀਂ ਹੋਣਾ। 1983 ਚ ਅਸੀਂ ਪੰਚਾਇਤ ਵਿਭਾਗ 'ਚ ਇਲੈਕਸ਼ਨ ਧਰਨਾ ਦਿੱਤਾ ਸੀਗਾ 4 ਮਹੀਨੇ ਲਈ, ਪੂਰੀ ਠੰਡ ਸੀਗੀ ਤੇ ਸਾਡੇ ਪੰਚਾਇਤ ਵਿਭਾਗ ਦਾ ਡਾਇਰੈਕਟਰ ਸੀ ਰਮੇਸ਼ ਇੰਦਰ ਸਿੰਘ ਗਰੇਵਾਲ। ਤੁਸੀਂ ਵਿਸ਼ਵਾਸ ਕਰਿਓ, ਉਹ ਸਾਨੂੰ ਸੱਦ ਕੇ ਕਹਿੰਦਾ ਹੁੰਦਾ ਸੀ, ਤੁਹਾਡੀ ਗੱਲ ਜਦੋਂ ਤੁਸੀਂ ਕਹਿੰਦੇ ਮੋਦੀ ਸੌਂਦਾ ਨਹੀਂ ਹੋਣਾ, ਕਹਿੰਦਾ ਵੀ ਜਦੋਂ ਮੈਂ ਸੌਂਦਾ ਆ, ਜਦੋਂ ਉਹ ਨਲਕਾ ਗਿੜਦਾ, ਮੈਨੂੰ ਹਾਏ ਹਾਏ ਦੀ ਆਵਾਜ਼ ਆਉਂਦੀ ਆ, ਮੈਨੂੰ ਨੀਂਦ ਨਹੀਂ ਆਉਂਦੀ। ਉਹਨੂੰ ਵੀ ਹੁਣ ਨੀਂਦ ਨਹੀਂ ਆਉਂਦੀ। ਅਸੀਂ ਹੌਸਲੇ ਨਹੀਂ ਛੱਡਣੇ। ਪਰਮੇਸ਼ਰ ਅੱਗੇ ਮੇਰੀ ਤਾਂ ਉਹਦੇ ਅੱਗੇ ਅਰਦਾਸ ਹੈ, ਗੁਰੂ ਗੋਬਿੰਦ ਸਿੰਘ ਜੀ ਅੰਗ ਸੰਗ ਰਹੋ ਕੌਮ ਦੇ, ਸਾਡੀ ਚੜ੍ਹਦੀ ਕਲਾ ਹੋਵੇ। ਵਾਹਿਗੁਰੂ ਜੀ।
ਬਿਲਕੁਲ, ਇਹ ਜਿਹੜੀਆਂ ਮਾਤਾਵਾਂ ਨੇ, ਕੰਗਣਾ ਰਣੌਤ ਲਈ ਮੈਸੇਜ ਹੈ। ਜਿਸ ਤਰੀਕੇ ਦਾ ਜੋਸ਼ ਹੈ, ਇਹ 100 ਵਾਲੀਆਂ ਨਹੀਂ, ਲੱਖਾਂ ਕਰੋੜਾਂ ਵਾਲੀਆਂ ਨੇ। ਇਹਨਾਂ ਦਾ ਲੱਖਾਂ ਕਰੋੜਾਂ ਰੁਪਏ ਮੁੱਲ ਹੈ, ਜਿਨ੍ਹਾਂ ਦੇ ਵਿੱਚ ਇੰਨਾ ਵੱਡਾ ਜੋਸ਼ ਹੈ ਤੇ ਕਿਸਾਨ ਅੰਦੋਲਨ ਦੇ ਵਿੱਚ ਜਿਸ ਤਰੀਕੇ ਦੇ ਨਾਲ ਜੋਸ਼ ਭਰਦੀਆਂ ਦਿਖਾਈ ਦੇ ਰਹੀਆਂ ਨੇ। ਉਧਰ ਪੰਜਾਬ ਤੋਂ ਬਾਹਰ ਜਿਹੜੇ ਦਿੱਲੀ ਦੇ ਵਿੱਚ ਕਿਸਾਨ ਵੀਰ ਮੋਰਚੇ ਤੇ ਲੱਗੇ ਹੋਏ ਨੇ, ਇੱਧਰ ਮਾਵਾਂ ਭੈਣਾਂ ਨੇ ਵੀ ਜਿਹੜਾ ਮੋਰਚਾ ਪੂਰੇ ਤਰੀਕੇ ਦੇ ਨਾਲ ਸੰਭਾਲਿਆ ਹੋਇਆ।
ਕੈਮਰਾਮੈਨ ਰਵਿੰਦਰ ਕੁਮਾਰ ਦੇ ਨਾਲ ਮਨਪ੍ਰੀਤ ਸਿੰਘ ਕਾਲੋਂ, ਟੀਵੀ ਪੰਜਾਬ, ਜਲੰਧਰ।
ਸਤਿ ਸ਼੍ਰੀ ਅਕਾਲ ਜੀ, ਮੈਂ ਨਿਰਮਲ ਮਾਨ ਊੜਾ ਟੈਕਸ ਸੈਟਲਮੈਂਟ ਤੋਂ। ਇਹ ਤੁਸੀਂ ਵੀਡੀਓ ਦੇਖ ਰਹੇ ਸੀ ਟੀਵੀ ਪੰਜਾਬ ਦੇ ਉੱਤੇ। ਇਹੋ ਜਿਹੇ ਹੋਰ ਜਾਣਕਾਰੀ ਭਰਪੂਰ ਵੀਡੀਓ ਦੇਖਣ ਵਾਸਤੇ ਟੀਵੀ ਪੰਜਾਬ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਹੇਠ ਦਿੱਤੇ ਹੋਏ ਬੈਲ ਆਈਕਨ ਦੇ ਬਟਨ ਦਬਾਓ। ਸਤਿ ਸ਼੍ਰੀ ਅਕਾਲ।